ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਮਜ਼ਦੂਰੀ ਕਰਕੇ ਜਵਾਕ ਪਾਲਿਆ ਜੀ, ਪੜ੍ਹਾਏ ਨੇ ਤੇ ਬਹੁਤ ਚਿਰ ਹੋ ਗਿਆ ਜੀ ਪਾਏ ਨੂੰ। ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਵਾਸਤੇ ਵੀ ਸਾਡਾ ਮਕਾਨ ਬਣਾਇਆ ਜਾਵੇ ਜੀ। ਜਵਾਕ ਵਿਆਹੁਣ ਵਾਲੇ ਆ ਜੀ, ਮੈਂ ਪਾ ਨਹੀਂ ਸਕਦਾ ਜੀ। ਮਜ਼ਦੂਰੀ ਕਰਦੇ ਆ, ਕੁੜੀਆਂ ਮਜ਼ਦੂਰੀ ਕਰਦੀਆਂ, ਮੈਂ ਕਰਦਾ। ਜਵਾਕ ਪੜ੍ਹਦੇ ਹੀ ਪੜ੍ਹਾਈ ਜਾਂਦੇ ਆ ਜੀ ਤੇ ਅਜੇ ਕੋਈ ਜਵਾਕ ਨਹੀਂ ਜੀ ਨੌਕਰੀ ਤੇ ਲੱਗਿਆ ਤੇ ਮੈਂ ਇਕੱਲਾ ਹੀ ਕਮਾਉਣ ਵਾਲਾ ਜੀ। ਪਰਿਵਾਰ ਵਿੱਚ ਮੇਰੀ ਮਾਂ ਹੈ ਜੀ, ਤਿੰਨ ਬੇਟੀਆਂ ਜੀ ਮੇਰੇ, ਇੱਕ ਮੁੰਡਾ ਜੀ, ਮੁੰਡਾ ਨਿਆਣਾ ਜੀ। ਮੈਂ ਇਸ ਕਰਕੇ ਜੀ ਕਰ ਨਹੀਂ ਸਕਦਾ ਜੀ। ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਇਹ ਮੇਰਾ ਹੱਲ ਹੋਵੇ।
ਮੈਂ ਸਿਕੰਦਰ ਸਿੰਘ, ਸਰਪੰਚ ਖੋਖਰ ਕਲਾਂ ਤੋਂ। ਇਹ ਕੱਲ੍ਹ ਜਿਹੜਾ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਜੀ, ਮੂਲਾਧਾਰ ਕਹਿ ਸਕਦੇ ਹਾਂ ਆਪਾਂ, ਉਹਦੇ 'ਚ ਇਹਨਾਂ ਦਾ ਇਸ ਪਰਿਵਾਰ ਦਾ ਜਿਹੜਾ ਮਕਾਨ ਸੀ ਉਹ ਪੁਰਾਣਾ ਸੀਗਾ, ਉਹ ਡਿੱਗ ਪਿਆ ਜੀ। ਜਾਨੀ ਨੁਕਸਾਨ ਇਹਨਾਂ ਦਾ ਨਹੀਂ ਹੋਇਆ, ਇਹ ਖੇਤ ਜਿਹੜਾ ਕੰਮ ਕਰਨ ਗਏ ਹੋਏ ਸੀਗੇ ਉਸ ਕਾਰਨ ਬਚਤ ਰਹਿ ਗਈ। ਪਰ ਇਹ ਗਰੀਬੀ ਇੰਨੀ ਹੈ, ਇਹਨਾਂ ਦੇ ਤਿੰਨ ਬੇਟੀਆਂ ਨੇ, ਕਮਾਉਣ ਵਾਲਾ ਇਕੱਲਾ, ਵਿਆਹੁਣ ਦੇ ਯੋਗ ਨੇ ਅਤੇ ਇਹਨਾਂ ਦਾ ਜਿਹੜਾ ਮਕਾਨ ਆ ਉਹ ਅਸੀਂ ਸਾਡੇ ਹਲਕਾ ਸਰਦੂਲਗੜ੍ਹ ਦਾ MLA, ਅਸੀਂ ਉਹਨਾਂ ਨੂੰ ਵੀ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਗਰੀਬ ਦਾ ਮਕਾਨ ਜਿਹੜਾ ਡਿੱਗ ਪਿਆ, ਨੁਕਸਾਨ ਹੋ ਗਿਆ, ਪਹਿਲ ਦੇ ਆਧਾਰ 'ਤੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜੀ।
ਸਰਪੰਚ ਸਾਹਿਬ, ਤੁਹਾਡੇ ਵੱਲੋਂ ਪਹਿਲਾਂ ਵੀ ਲਿਖ ਕੇ ਭੇਜਿਆ ਗਿਆ ਸਰਕਾਰ ਨੂੰ ਕੁਛ ਇਹਨਾਂ ਦੇ ਮਕਾਨ ਸੰਬੰਧੀ?
ਹਾਂ ਜੀ, ਇਹਨਾਂ ਦਾ ਜਿਹੜਾ ਹੈਗਾ ਸੈਂਟਰ ਗੌਰਮੈਂਟ ਦੀ ਸਕੀਮ ਸੀ, ਉਹਦੇ 'ਚ ਵੀ ਅਪਲਾਈ ਕਰਾਇਆ ਗਾ। ਪਰ ਅੱਜ ਜਿਹੜਾ ਕੱਲ੍ਹ ਤੂਫਾਨ ਆਇਆ, ਮੀਂਹ ਝੱਖੜ ਝੋਲਾ ਜ਼ਿਆਦਾ ਵੱਧ ਹੋਇਆ, ਉਹਦੇ 'ਚ ਮੇਰੇ ਪਿੰਡ ਤੋਂ ਤਿੰਨ ਘਰਾਂ ਦੇ ਜਿਹੜੇ ਛੱਤਾਂ ਮਕਾਨ ਡਿੱਗੇ ਆ ਜੀ। ਦੋ ਮਜ਼੍ਹਬੀ ਸਿੱਖ ਐਸਸੀ ਪਰਿਵਾਰਾਂ ਦੇ ਆ, ਇੱਕ BC ਪਰਿਵਾਰ ਰਾਜੇ ਸਿੱਖਾਂ ਦਾ ਮਕਾਨ ਹੈਗਾ ਜਿਹੜਾ ਕੱਲ੍ਹ ਡਿੱਗਿਆ ਜੀ ਮੀਂਹ 'ਚ। ਇਹਨਾਂ ਦਾ ਜਿਹੜਾ ਘਰ ਦਾ ਸਮਾਨ ਸੀ ਟੋਟਲ ਟੁੱਟ ਹੀ ਗਿਆ ਜੀ, ਤੁਹਾਨੂੰ ਤੁਸੀਂ ਦੇਖਿਆ ਹੀ ਹੈਗਾ। ਆ ਇੱਧਰ ਸਾਹਮਣੇ ਇਹਨਾਂ ਨੇ ਛੱਪਰ ਵੀ ਲਿਫਾਫਾ ਤਾਣ ਰੱਖਿਆ ਵਿਚਾਰਿਆਂ ਨੇ, ਵਿਹੜੇ 'ਚ ਬੈਠੇ ਹੈਗੇ ਅਤੇ ਮਕਾਨ ਇਹਨਾਂ ਦਾ ਪੂਰਾ ਟੁੱਟ ਹੀ ਚੁੱਕਾ ਜੀ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ, ਇਹੋ ਜਿਹੇ ਗਰੀਬਾਂ ਦਾ ਹਾਲਾਤ ਦੇਖ ਕੇ ਵੀ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਤਾਂ ਜੋ ਆਪਦਾ ਇਹ ਮਕਾਨ ਬਣਾ ਸਕਣ ਜੀ।